ਹਾਂ ਵੀ ਭਲਵਾਨੋ, ਤੁਹਾਨੂੰ ਪਤਾ ਹੀ ਆ ਵੀ ਆਪਾਂ ਪਿੱਛੇ ਵੀਡੀਓ ਦੱਸਿਆ ਹੀ ਸੀਗਾ ਵੀ ਟਰੈਕਟਰ ਤੇ ਆਪਾਂ AC cabin ਲਵਾ ਲਿਆ ਸੀਗਾ। 7 ਮਈ ਨੂੰ ਟਰੈਕਟਰ ਲੈ ਕੇ ਆਂਦਾ ਸੀਗਾ ਤੇ ਉਦੋਂ ਬਾਅਦ 15-20 ਦਿਨ ਹੋ ਗਏ ਇਹਨੂੰ ਚਲਾਈ ਜਾਂਦੇ ਨੂੰ। ਮੈਂ ਕਿਹਾ ਵੀ ਸਵਾਰ ਕੇ ਚੈੱਕ ਕਰਕੇ ਫੇਰ ਹੀ ਸਹੀ ਰਿਪੋਰਟ ਦੇਵਾਂਗੇ ਵੀ ਜਿਹੜਾ ਕੁਛ ਆਪਾਂ ਲਵਾਇਆ, ਕੋਈ ਹੋਇਆ ਫਾਇਦਾ ਆਪਾਂ ਨੂੰ ਕਿ ਇੰਨਾ ਨਹੀਂ ਹੋਇਆ। ਪੂਰਾ ਹੀ ਫਾਇਦਾ ਹੋ ਗਿਆ ਆਪਾਂ ਨੂੰ। ਇੱਕ ਦੋ ਕੰਮ ਨਿੱਕੇ ਜਿਹੇ ਕਰਾਉਣੇ ਪਏ ਆ, ਬਾਕੀ ਸੈੱਟ ਆ। ਇੱਕ ਤਾਂ ਕਿਉਂਕਿ ਜਿਹੜਾ ਹੁਣ ਇਹਦਾ ਬਲੋਅਰ ਚੱਲਦਾ, AC ਚੱਲਦਾ, ਉਹਨੂੰ ਜ਼ਿਆਦਾ ਕਰੰਟ ਦੀ ਲੋੜ ਪੈਂਦੀ ਹੈ ਤੇ ਆਪਣੇ ਟਰੈਕਟਰ ਦਾ ਜਿਹੜਾ ਓਰੀਜਨਲ ਆਉਂਦਾ ਹੈਗਾ ਅਲਟਰਨੇਟਰ, ਉਹ 35 ਐਂਪੀਅਰ ਦਾ ਆਉਂਦਾ, ਉਹਦੇ ਕਰਕੇ ਬੈਟਰੀ ਡਾਊਨ ਹੋ ਜਾਂਦੀ ਸੀਗੀ। ਪਹਿਲੀ ਸਮੱਸਿਆ ਇਹ ਆਈ ਸੀਗੀ। ਫਿਰ ਇੱਕ ਦੋ ਦਿਨ ਜਦੋਂ ਦੇਖਿਆ, ਫਿਰ ਇਹਦਾ ਆਪਾਂ ਅਲਟਰਨੇਟਰ ਚੇਂਜ ਕਰਤਾ। ਹੁਣ ਲਾਇਆ ਆਪਾਂ ਇਹਦਾ 90 ਐਂਪੀਅਰ ਦਾ, ਉਹ ਸਮੱਸਿਆ ਆਪਣੀ ਦੂਰ ਹੋ ਗਈ ਆ। ਤੇ ਬਾਕੀ ਜਿਹੜੀ ਗੱਲ ਰਹਿ ਗਈ ਖਰਚੇ ਦੀ, ਪਹਿਲਾਂ ਵੀ ਐਵਰੇਜ ਤਵੀਆਂ ਤੇ ਆਪਣੀਆਂ ਜਿਹੜੀਆਂ ਤਵੀਆਂ, ਇਹ 30 ਤਵੀਆਂ, ਇਹਨਾਂ 30 ਤਵੀਆਂ ਤੇ ਐਵਰੇਜ ਖਰਚਾ ਇਹਦਾ ਕਿੱਲੇ ਦਾ ਸੀਗਾ 1.5 ਤੋਂ 1.75 ਲੀਟਰ। ਤੇ ਹੁਣ ਵੀ ਜਿੰਨੇ ਕੁ ਦਿਨ ਮੈਂ ਚਲਾਈ ਜਾਂਦੇ ਨੂੰ ਹੋ ਗਏ ਆ, ਜਿੰਨਾ ਕੁ ਤਜਰਬਾ ਮੈਂ ਕੀਤਾ ਓਨਾ ਹੀ ਆ, ਤੇਲ ਦੇ ਖਰਚੇ 'ਚ ਕੋਈ ਫਰਕ ਨਹੀਂ ਪਿਆ ਗਾ, ਸੇਮ ਆ। ਬਾਕੀ ਜਿਵੇਂ ਹੁਣ ਤਾਂ ਚੱਲ ਸ਼ਾਮ ਦਾ ਟਾਈਮ ਹੋ ਗਿਆ, ਬਾਕੀ ਮੈਂ ਪੂਰੀ ਦੁਪਹਿਰੇ ਫੁੱਲ ਗਰਮੀ 'ਚ, ਜਿਵੇਂ ਦੁਪਹਿਰੇ 12, 1 ਵਜੇ, 2 ਵਜੇ ਵੀ ਪੈਲੀ ਵਾਹ ਕੇ ਦੇਖੀ ਹੈ ਵੀ AC ਕਿਵੇਂ ਕੰਮ ਕਰਦਾ। ਪੂਰੇ ਜਿਵੇਂ 45, 46 ਡਿਗਰੀ ਐਨ ਫੁੱਲ ਕਰੜੀ ਧੁੱਪ ਦੇ ਵਿੱਚ ਵੀ ਨਾ, ਮਤਲਬ ਕੋਈ ਫਰਕ ਨਹੀਂ, ਕੂਲਿੰਗ ਪੂਰੀ ਵਧੀਆ ਕਰਦਾ, ਪੂਰਾ ਆਨੰਦ ਆਉਂਦਾ। ਇਹ ਨਹੀਂ ਗਾ ਵੀ ਆਪਾਂ ਸੋਚੀਏ AC ਆ ਚੱਲੀ ਤੇ ਜਾਂਦਾ ਤੇ ਪਰ ਕੋਈ ਸਵਾਦ ਜਿਹਾ ਨਹੀਂ ਆਉਂਦਾ, ਇਹੋ ਜਿਹੀ ਗੱਲ ਨਹੀਂ ਗੀ, ਪੂਰਾ ਨਜ਼ਾਰਾ ਆਉਂਦਾ। ਥੋੜ੍ਹਾ ਬਹੁਤਾ ਬੰਦਾ ਚਲੋ ਜੇ ਮਾੜਾ ਹੱਥ ਜਿਹਾ ਪੈਂਦਾ ਹੋਵੇ ਨਾ, ਜਿੰਨੀਆਂ ਕੁ ਸਹੂਲਤਾਂ ਆਈਆਂ ਆਪਦੇ ਹੱਥ 'ਚ ਹੋਣ, ਲੈ ਲੈਣੀਆਂ ਚਾਹੀਦੀਆਂ, ਕਿਉਂਕਿ ਜੇ ਆਪਾਂ ਤਾਂ ਖੇਤੀ ਕਰਨੀ ਹੈ ਤੇ ਖੇਤੀ ਦੇ ਵਿੱਚ ਵੀ ਇੰਟਰਸਟ ਬਣਿਆ ਰਹਿੰਦਾ ਜੇ ਆਪਣੇ ਕੋਲ ਚੰਗੇ ਸੰਦ ਹੈ। ਹੁਣ ਇਹ ਟਰੈਕਟਰ ਜਿਹੜਾ ਮੈਂ 2017 'ਚ, 2019 'ਚ ਲਿਆਂਦਾ ਸੀਗਾ, 17 ਮਾਡਲ ਟਰੈਕਟਰ ਹੈ ਇਹ। ਉਦੋਂ ਇਹ ਟਰੈਕਟਰ ਚੱਲਿਆ ਸੀਗਾ 1000 ਘੰਟਾ ਤੇ ਆਪਾਂ ਨੂੰ ਵਾਹਵਾ ਸਸਤਾ ਮਿਲ ਗਿਆ ਸੀ ਨਵੇਂ ਨਾਲੋਂ, 4-5 ਲੱਖ ਰੁਪਈਆ ਆਪਣਾ ਬਚ ਗਿਆ ਸੀਗਾ। ਤੇ ਉਦੋਂ ਵੀ ਮੈਨੂੰ ਕਈਆਂ ਨੇ ਸਲਾਹ ਦਿੱਤੀ ਸੀ, ਯਾਰ ਬਈ ਤੂੰ ਨਾ AC cabin ਵਾਲਾ ਲੈ ਕੇ ਆਉਣਾ ਸੀਗਾ। ਮੈਨੂੰ ਵੀ ਲੱਗਾ ਸੀ ਹਾਂ, ਪਰ ਇੱਕ ਦੋ ਮਿਸਤਰੀਆਂ ਨਾਲ ਜਦੋਂ ਮੈਂ ਸਲਾਹ ਕੀਤੀ, ਉਹ ਮੈਨੂੰ ਕਹਿਣ ਲੱਗ ਪਏ, ਯਾਰ ਵੀ ਜੇ ਕੋਈ ਇੱਕ ਨਿੱਕੀ ਮੋਟੀ ਵੀ ਕੋਈ ਸੀਲ ਲੀਕ ਹੋ ਗਈ ਤਾਂ ਸਾਰਾ ਕੈਬਨ ਖੋਲ੍ਹਣਾ ਹੀ ਬੜਾ ਔਖਾ ਹੋ ਜਾਊਗਾ, ਪੂਰੀ ਤੇ ਇੱਕ ਦਿਨ ਦੋ ਦਿਨ ਮਰ ਜਾ ਕਰਨਗੇ ਨਿੱਕੇ ਜਿਹੇ ਕੰਮ ਪਿੱਛੇ। ਤੇ ਮੈਨੂੰ ਵੀ ਉਹਨਾਂ ਦੀ ਗੱਲ ਸਹੀ ਲੱਗੀ, ਮੈਂ ਉਹ ਕੈਂਸਲ ਕਰਤਾ ਸੀ ਕੰਮ। ਫਿਰ ਚਲੋ ਹੌਲੀ ਹੌਲੀ ਆਪਾਂ ਜਿਹੜੀ ਚੀਜ਼ ਲੈਣੀ ਹੁੰਦੀ, ਉੱਧਰ ਆਪਣੀ ਰੁਚੀ ਹੋ ਜਾਂਦੀ ਹੈ। ਫਿਰ ਮੈਂ YouTube ਤੇ ਵੀਡੀਓ ਵੂਡੀਓ ਵੇਖਦਾ ਰਿਹਾ ਤੇ 2022 ਦੇ ਵਿੱਚ ਮੈਂ ਜਦੋਂ ਵੀਡੀਓ ਦੇਖੀ ਇੱਕ, ਜਦੋਂ ਆਪਾਂ ਇਹ ਕੈਬਨ ਲਵਾਇਆ JS AC Cabin Morinda ਚਲਾਕੀ ਪਿੰਡ। ਇਹ ਮਿਸਤਰੀ ਜਿਹੜਾ ਹੈਗਾ ਕਾਫੀ ਪੁਰਾਣਾ ਮਿਸਤਰੀ ਹੈ, 14-15 ਸਾਲ ਹੋ ਗਏ ਇਹਨੂੰ ਕੰਮ ਕਰਦੇ ਨੂੰ। ਤੇ ਜਿਨ੍ਹਾਂ ਜਿਨ੍ਹਾਂ ਦੇ ਇਹਨੇ ਲਾਏ ਸੀ, ਕਈ ਲੋਕਾਂ ਨੇ ਵੀਡੀਓ ਬਣਾ ਕੇ ਪਾਈਆਂ ਸੀਗੀਆਂ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕੀਤੀ, ਨੰਬਰ ਨੰਬਰ ਵੀ ਮਿਲ ਗਿਆ ਸੀਗਾ। ਤਾਂ ਸਾਰਿਆਂ ਨੇ ਆਖਿਆ ਸੀ ਵੀ ਬਾਈ ਕੰਮ ਬਹੁਤ ਚੰਗਾ ਕਰਦਾ ਹੈ। ਕਿਉਂ ਆਏ ਨਾ, ਜਿਵੇਂ ਹੁਣ ਸਟਾਰ ਗੋਲਡ ਸਮਾਣਾ, ਉਹ ਜਿਹੜੇ ਬੰਦੇ ਜਿਵੇਂ ਜੌਨ ਡੀਅਰ ਦੇ ਲਾਉਂਦੇ ਆ ਜਾਂ ਫੋਰਡ ਦੇ ਲਾਉਂਦੇ ਆ, ਇਹੀ ਇੱਕ ਬੰਦਾ ਜਿਹੜਾ ਹਰੇਕ ਟਰੈਕਟਰ ਦੇ ਕੈਬਨ ਲਾ ਦਿੰਦਾ ਹੈ ਤੇ ਇਹਦਾ ਕੈਬਨ ਕਾਮਯਾਬ ਵੀ ਪੂਰਾ ਹੈ। ਹਾਂ, ਜਿਹੜੀ ਆਪਾਂ ਗੱਲ ਕਰਦੇ ਸੀਗੇ ਵੀ ਕੋਈ ਸੀਲ ਲੀਕ ਹੋ ਗਈ ਤਾਂ ਆਪਾਂ ਨੂੰ ਕੈਬਨ ਖੋਲ੍ਹਣਾ ਔਖਾ ਹੋ ਜਾਊਗਾ, ਜਿਹਦੇ ਗੱਲੋਂ ਪਹਿਲਾਂ ਮੈਂ ਟਰੈਕਟਰ ਨਹੀਂ AC cabin ਵਾਲਾ ਲਿਆ ਸੀਗਾ, ਹੁਣ ਉਹ ਦਿਖਾਉਣਾ ਤੁਹਾਨੂੰ ਵੀ ਹੁਣ ਇਹਨਾਂ ਨੇ ਕੀ ਕੀਤਾ ਉਹਦੇ 'ਚ। ਲੈ ਵੀ ਪਹਿਲੀ ਸਮੱਸਿਆ ਜਿਹੜੀ ਮੈਨੂੰ ਲੱਗਦੀ ਹੁੰਦੀ ਸੀਗੀ ਵੀ ਮੈਂ ਜੇ ਕੈਬਨ ਵਾਲਾ ਟਰੈਕਟਰ ਲੈ ਲਿਆ ਤੇ ਸਮੱਸਿਆ ਆ ਜਾਊਗੀ। ਹੁਣ ਇੱਕ ਆਹ ਨਟ ਹੋ ਗਿਆ, ਇੱਕ ਇੱਧਰ ਹੋ ਗਿਆ, ਦੋ। ਇਹ ਜਿਹੜਾ ਕੈਬਨ ਖੜਾ ਸਿਰਫ ਚਾਰ ਜਗ੍ਹਾ ਤੇ ਕੱਸਿਆ ਵਾ, ਹੋਰ ਕੁਛ ਨਹੀਂਗਾ। ਦੋ ਫਰੰਟ ਤੇ ਆ, ਆ ਗਈਆਂ ਇਹਦੀਆਂ ਇੱਥੇ ਬਸ। ਜੇ ਆਪਾਂ ਨੂੰ ਕਦੇ ਕੈਬਨ ਲਾਹੁਣਾ ਵੀ ਪੈਂਦਾ ਕਿਸੇ ਵਜ੍ਹਾ ਨਾਲ, ਸਿਰਫ ਆਪਾਂ ਚਾਰ ਨਟ ਹੀ ਖੋਲ੍ਹਣੇ ਆ, 1 ਘੰਟੇ 'ਚ ਕੈਬਨ ਖੋਲ੍ਹ ਕੇ ਥੱਲੇ ਰੱਖ ਸਕਦੇ ਆ ਆਪਾਂ, ਕੋਈ ਵੱਡਾ ਕੰਮ ਨਹੀਂਗਾ। ਤੇ ਵੈਸੇ ਤਾਂ ਜਿਵੇਂ ਹੁਣ ਮੈਂ ਜਿੰਨਾ ਇਹ ਟਰੈਕਟਰ ਨੂੰ ਮੈਂ ਚਲਾ ਲਿਆ ਤੇ ਤਕਰੀਬਨ ਚੱਲ ਗਿਆ ਟਰੈਕਟਰ ਆਪਣਾ, ਹੁਣ ਇਹ 4000 ਘੰਟਾ ਚੱਲ ਗਿਆ। ਕੋਈ ਅਜੇ ਤੱਕ ਇਹਨੂੰ ਕੋਈ ਪ੍ਰੋਬਲਮ ਨਹੀਂ ਆਈ, ਕੋਈ ਸੀਲ ਨਹੀਂ ਲੀਕ ਹੋਈ, ਕੁਛ ਨਹੀਂ ਹੋਇਆ। ਕੁੱਲ ਮਿਲਾ ਕੇ ਟਰੈਕਟਰ ਚੰਗਾ ਹੈ, ਵਧੀਆ ਚੱਲਦਾ ਹੈ। ਬਾਕੀ ਜਿਹੜਾ ਕੈਬਨ ਆ, ਉਹ ਦਿਖਾਉਣਾ ਹੁਣ। ਯਾਨੀ ਕਿ ਜਦੋਂ ਆਪਾਂ ਐ ਸੁੱਕੀਆਂ ਤਵੀਆਂ ਮਾਰੀ ਜਾਂਦੇ ਹੁਣ, ਉਹ ਜਿਵੇਂ ਸਾਹਮਣੇ ਟਰੈਕਟਰ ਫਿਰਦਾ ਇੱਧਰ, ਪੂਰੀ ਮਿੱਟੀ ਉੱਡੀ ਜਾਂਦੀ, ਜਿਵੇਂ ਆਹ ਦਿਸਦਾ ਹੋਊਗਾ ਤੁਹਾਨੂੰ ਐਂ। ਆਪਣੇ ਵੀ ਜਦੋਂ ਮੈਂ ਵਾਹੁੰਦਾ ਐਨ ਫੁੱਲ ਧੂੜ ਪੈਂਦੀ ਆ, ਪਰ ਵਿੱਚੋਂ ਕੈਬਨ ਬਹੁਤ ਵਧੀਆ ਰਹਿੰਦਾ, ਸਾਫ ਸੁਥਰਾ ਹੈ। ਜਿਹੋ ਜਿਹੇ ਬੈਠੀ ਦਾ ਵਿੱਚੋਂ ਉਵੇਂ ਉਤਰ ਜਾਈਦਾ, ਸੋਹਣਾ ਹੈ। ਸਾਹਮਣੇ ਵਾਈਪਰ ਵੀ ਲੱਗਾ, ਜੇ ਕੋਈ ਲੋੜ ਹੈ ਤਾਂ ਚਲਾ ਲਓ, ਜੇ ਨਹੀਂ ਲੋੜ ਤਾਂ ਠੀਕ ਹੈ, ਵੈਸੇ ਲੋੜ ਪੈਂਦੀ ਨਹੀਂਗੀ। ਬਾਕੀ ਜਿਹੜੇ ਮੈਂ ਆਹ ਸ਼ੀਸ਼ਾ ਹੋ ਗਿਆ ਤੇ ਆਹ ਪਿਛਲਾ ਸ਼ੀਸ਼ਾ ਨਾ, ਇਹ ਥੋੜ੍ਹਾ ਜਿਹਾ ਸਮੋਕ ਜਿਹਾ ਹੈ, ਲਾਈਟ ਹਲਕੀ ਜਿਹੀ ਬਲੈਕ ਟਾਈਪ, ਸਮੋਕ ਟਾਈਪ, ਆਹ ਥੋੜ੍ਹੇ ਜਿਹੇ ਵਾਈਟ ਬਣਾਏ ਵੀ ਬੰਦੇ ਨੂੰ ਦੇਖਣ ਵਾਸਤੇ ਸੌਖਾ ਰਵੇ। ਬਾਕੀ ਆ ਸਾਰੇ ਅੱਗੇ ਵੀ ਦੱਸੇ ਸੀ ਆਪਾਂ, ਆਹ ਆਪਣੇ AC ਦੇ ਪੁਆਇੰਟ ਆ ਗਏ ਆ, ਆਹ ਉਹ ਸਾਰੀਆਂ ਸੁੱਚਾਂ ਆਪਣੀਆਂ, ਆਹ ਆਪਣਾ ਜਿਵੇਂ ਕੋਈ ਪਲੇਅਰ ਚਲਾਉਂਦੇ ਆ ਆਪਾਂ ਤਾਂ ਬਸ ਆਹ ਸੁੱਚ ਨੱਪੋ। ਸਪੀਕਰ ਬਾਈ ਨੇ ਦੋ ਹੀ ਲਾਏ ਹੈਗੇ ਪਿੱਛੇ, ਸਪੀਕਰ ਪਾਇਨੀਅਰ ਦੇ ਆ। ਪਰ
ਨਾਈਕੀ ਏਅਰ ਫੋਰਸ ਜਿੰਨਾ ਥੱਲੇ ਸਾਰਾ ਜਹਾਨ ਸੋਹਣੀਏ। ਜ਼ਿਆਦੇ ਫੈਸ਼ਨਾਂ ਤੋਂ ਡਰਿਆ ਟ੍ਰੈਂਡਾਂ ਵਿੱਚ ਨਹੀਂ, ਤਾਂਹੀਓਂ।
ਦੇਖ ਲੋਕ ਸਾਨੂੰ ਚਕਾ ਚੌਂਦ ਹੁੰਦੇ ਨੇ, ਸਿਰ ਉੱਤੇ ਹੁੰਦਾ ਇੱਕ ਫਣ ਜੱਟ ਦੇ।
ਦੋ ਸਪੀਕਰ, ਆਵਾਜ਼ ਬਹੁਤ ਵਧੀਆ ਹੈ। ਪਹਿਲਾਂ ਜਿਵੇਂ ਆਮ ਸਾਰੇ ਲੋਕਾਂ ਦੇ ਆਪਾਂ ਲਾਉਂਦੇ ਹੁੰਦੇ ਵੱਡੇ ਵੱਡੇ ਉਹ ਬੇਸਾਂ ਬੂਸਾਂ ਜਿਹੀਆਂ ਸਾਰਾ ਕੁਝ, ਮੇਰੇ ਵੀ ਉਵੇਂ ਹੀ ਲਾਇਆ ਸੀਗਾ, ਪਰ ਜਦੋਂ ਖੇਤ ਟਰੈਕਟਰ ਚਲਾਉਂਦੇ ਸੀ ਘੰਟਾ 2 ਘੰਟੇ ਤੇ ਮੈਂ ਅੱਕ ਜਾਂਦਾ ਸੀਗਾ। ਹੁਣ ਆਹ ਸਪੀਕਰਾਂ ਦੀ ਆਵਾਜ਼ ਬਹੁਤ ਵਧੀਆ, ਜਿੱਦਾਂ ਆਪਾਂ ਗੱਡੀ ਵਾਲੀ ਫੀਲਿੰਗ ਆਉਂਦੀ ਹੈ ਪੂਰੀ, ਕੋਈ ਐਂ ਨਹੀਂ ਲੱਗਦਾ ਵੀ ਕੋਈ ਸਿਰ ਜਿਹਾ ਦੁਖਦਾ ਜਾਂ ਆਵਾਜ਼ ਜੀ ਕੋਈ ਵਾਧੂ ਤੰਗ ਕਰੀ ਜਾਂਦੀ ਹੈ। ਵਧੀਆ ਪਿਆਰੀ ਜੀ ਆਵਾਜ਼ ਆਉਂਦੀ ਹੈ ਤੇ ਬਹੁਤ ਆਨੰਦ ਆ ਰਿਹਾ। ਹੁਣ ਆਪਾਂ ਆਪਣੇ ਕੋਲੇ ਕੰਪਿਊਟਰ ਕਰਾਇਆ ਵੀ ਹੈਗਾ, ਉਹਦੇ ਵਾਸਤੇ ਨਿੱਕਾ ਟਰੈਕਟਰ ਆਪਣਾ 4710, 50 ਹਾਰਸ ਪਾਵਰ ਦੀ ਕੈਟਾਗਰੀ 'ਚ ਆਉਂਦਾ ਉਹ ਟਰੈਕਟਰ। ਤੇ ਪਰ ਕੱਲ੍ਹ ਨੂੰ ਆਪਾਂ ਇਹਦੇ ਮਗਰ ਲੇਜ਼ਰ ਲੈਵਲਰ ਪਾ ਕੇ ਦੇਖਣਾ ਵੀ ਉਹ ਤੇ ਇਹਦਾ ਕਿੰਨਾ ਖਰਚਾ। ਉਹ ਆਮ ਟਰੈਕਟਰ ਜਿਹੜਾ 50 ਹਾਰਸ ਪਾਵਰ ਦਾ ਟਰੈਕਟਰ ਹੈ, ਉਹਦਾ ਖਰਚਾ ਐਵਰੇਜ ਹੈ 4 ਕੁ ਲੀਟਰ, 3.5, 4 ਲੀਟਰ ਤੇਲ ਖਾਂਦਾ। ਇਹਦੇ ਤੇ ਦੇਖਾਂਗੇ ਆਪਾਂ ਵੀ ਇਹ ਕਿੰਨਾ ਤੇਲ ਖਾਂਦਾ ਹੈ। ਲੈ ਵੀ ਭਲਵਾਨੋ, ਕੱਲ੍ਹ ਆਪਾਂ ਤਵੀਆਂ ਮਾਰਤੀਆਂ ਸੀਗੀਆਂ, ਵਾਹਣ ਆਪਣਾ ਤਿਆਰ ਹੈ, ਅੱਗ ਆਪਾਂ ਕਦੇ ਲਾਈ ਨਹੀਂ ਪਹਿਲਾਂ ਵੀ ਜਮਾਂ ਵੀ। ਹੁਣ ਆਪਾਂ ਨਿੱਕੇ ਟਰੈਕਟਰ ਮਗਰੋਂ ਨਾ ਆਹ ਕੰਪਿਊਟਰ ਕਿਰਾਇਆ ਲਾਹੁਣ ਲੱਗੇ ਆ, ਕਿਉਂਕਿ ਉਹ ਸਾਹਮਣੇ ਵਾਹਣ ਦੇ ਨਾ ਆਪਾਂ ਮਿੱਟੀ ਪਾਈ ਆ, ਵਾਹਣ ਥੋੜ੍ਹਾ ਜਿਹਾ ਜ਼ਿਆਦਾ ਉੱਚਾ ਨੀਵਾਂ ਹੈ, ਇਹਦਾ ਜ਼ੋਰ ਬਾਹਲਾ ਲੱਗੂਗਾ। ਇਹ ਟਰੈਕਟਰ ਦੀ ਆਪਾਂ ਹੁਣ ਟੈਂਕੀ ਭਰ ਲਿਆਂਦੀ ਆ, ਨਾਲੇ ਤਾਂ ਗਰਮੀ ਬਹੁਤ ਆ, ਹੁਣ ਦਿਨ ਦੇ 12:30 ਹੋ ਗਏ ਆ ਤੇ ਪੂਰੀ ਗਰਮੀ ਆ ਫੁੱਲ। ਹੁਣ ਬਸ ਆਹ ਹਲ ਕਰਾਇਆ ਇਹਦੇ ਮਗਰੋਂ ਲਾਹ ਦੇਣਾ ਤੇ ਇਹਦੇ ਮਗਰ ਉਹ ਕਰਾਇਆ ਪਾਉਣੇ, ਪਹਿਲੀ ਵਾਰੀ ਪਾਉਣਾ ਹਜੇ। ਆਪਾਂ ਜੁਗਾੜ ਜਿਹਾ ਲਾ ਕੇ ਥੋੜ੍ਹਾ ਜਿਹਾ ਕੰਟਰੋਲ ਬਾਕਸ ਕੱਸ ਲਿਆ ਸੀ ਅੰਦਰ ਇਹਦੇ। ਉਹ ਆਵੇ ਆਹ ਆਪਾਂ ਨਾ ਇੱਥੇ ਆਹ ਕਲੈਂਪ ਲਾ ਕੇ ਇਹਦੇ ਹੈਂਡਲ ਨਾਲ ਕੱਸਤਾ ਹੈ ਤੇ ਇਹਨੂੰ ਲੌਕ ਲਾਤਾ ਕਿ ਬਾਹਰੋਂ ਕੋਈ ਖੋਲ੍ਹੇ ਨਾ, ਤਾਰ ਖਿੱਚੀ ਨਾ ਜਾਵੇ। ਕਰੰਟ ਆ ਗਿਆ ਆਪਣੇ ਕੋਲੇ। ਹੁਣ ਆਪਾਂ ਬਸ ਉਹ ਦੂਜੇ ਦੋ ਪੈਪ ਆ ਜਿਹੜੇ, ਦੋ ਤਾਰਾਂ ਆਉਣਗੀਆਂ ਜਿਹੜੀਆਂ ਕੰਟਰੋਲ ਉਹਦੇ ਰਿਸੀਵਰ ਦੀਆਂ, ਉਹ ਪਾਉਣੀਆਂ, ਪਾ ਕੇ ਫਿਰ ਚਲਾਉਂਦੇ ਆ, ਵੇਖਦੇ ਆ ਕਿੰਨੀ ਐਵਰੇਜ ਦਿੰਦਾ। ਉਹ ਟਰੈਕਟਰ ਆਪਣਾ ਤਕਰੀਬਨ 3.5 ਤੋਂ 4 ਲੀਟਰ ਖਾਂਦਾ ਹੈ। ਇਹਦਾ ਪਤਾ ਲੱਗ ਜਾਊਗਾ ਵੀ ਇਹ ਕਿੰਨਾ ਖਾਂਦਾ ਅੱਜ। ਨਾਲੇ ਤਾਂ ਚੱਲ ਵੱਧ ਵੀ ਖਾ ਜੂ, ਕੋਈ ਡਰ ਨਹੀਂ, ਬੈਠੇ ਵੀ ਆਰਾਮ ਨਾਲ ਏਸੀ ਥੱਲੇ ਆ ਨਾ, ਆ ਵੀ ਆਰਾਮ ਆਈ ਜਾਂਦਾ। ਲੈ ਵੀ ਕਰਾਇਆ ਤਾਂ ਲਾਹਤਾ, ਪਰ ਲਾਹਿਆ ਮਸਾਂ ਹੀ ਹੈ। ਆਹ ਟਰੈਕਟਰ ਕਿੰਨੇ ਦਿਨਾਂ ਦਾ ਬਹੁਤ ਸਹੀ ਚੱਲੀ ਜਾਂਦਾ ਜੀ, ਸਮਝ ਨਹੀਂ ਆਉਂਦੀ ਇਹਦੀ ਆ ਲਿਫਟ ਨਾ ਜਾਮ ਹੀ ਹੋ ਗਈ ਆ। ਹੁਣ ਗੁਰਲਾਬ ਜਾਂਦਾ, ਮਿਸਤਰੀ ਨੂੰ ਲੈ ਕੇ ਆਉਂਦਾ, ਵਿਖਾਉਂਦਾ, ਕਿਉਂਕਿ ਇਹਦੇ ਮਗਰ ਹਲ ਹੁਲ ਪਾ ਕੇ ਮਾਰਾਂਗੇ। ਤੇ ਕਿਰਾਇਆ ਹੁਣ ਆਪਾਂ ਪਾਉਂਦੇ ਆ ਇਹਦੇ ਮਗਰ। ਹੁਣ ਕਹਿੰਦੇ ਮੁੰਡੇ ਵੀਰੇ ਏਸੀ ਕੈਬਨ 'ਚ ਬਹਿ ਕੇ ਕਿਰਾਏ ਲਾਹੁਣਗੇ, ਹੁਣ ਨਹੀਂ ਗਰਮੀ ਗੁਰਮੀ ਲੱਗਦੀ ਕੋਈ।
ਕਿਰਾਇਆ ਤਾਂ ਪਾ ਲਿਆ ਆਪਾਂ। ਹੁਣ ਸਮੱਸਿਆ ਆਪਾਂ ਨੂੰ ਇਹ ਹੈ ਵੀ ਜਿਹੜੀ ਆਹ ਜਿਹਦੇ ਨਾਲ ਭੰਡਾਰੀ ਲੱਗੀ ਹੈ ਨਾ, ਆਹ ਫੱਟੀ ਸਾਰੀ ਖੋਲ੍ਹਣੀ ਪੈਣੀ, ਕਿਉਂਕਿ ਜੇ ਆਪਾਂ ਕਿਰਾਇਆ ਉੱਚਾ ਨੀਵਾਂ ਕਰਨਾ ਹੈ ਤੇ ਹੋਣਾ ਨਹੀਂ, ਇਹ ਤਾਂ ਖੋਲ੍ਹ ਲਾਂਗੇ। ਉਦੋਂ ਪਹਿਲਾਂ ਆਪਾਂ ਹੁਣ ਆਹ ਖੋਲ੍ਹ ਲਈਏ ਫੱਟੀ ਇੱਥੋਂ ਦੀ ਆਪਾਂ ਪਲੱਗ ਲੰਘਾਵਾਂਗੇ ਤੇ ਬਾਅਦ ਵਿੱਚ ਆਪਾਂ ਆਹ ਫੱਟੀ ਇੱਥੇ ਫੇਰ ਉਵੇਂ ਹੀ ਕੱਸ ਦੇਣੀ ਹੈ। ਇਹ ਪਾ ਦੇ ਤਾਰਾਂ ਕੇਰਾਂ ਵਿੱਚ।
ਅੰਦਰ ਨਹੀਂ, ਅੰਦਰ ਹੀ।
ਅੰਦਰ ਹੀ ਸਾਫ਼ ਕਰ ਲਾਂਗੇ, ਕੋਈ ਗੱਲ ਨਹੀਂ। ਕਰ ਲਾ ਤਾਰਾਂ ਖਿੱਚ ਕੇ ਇੱਕ ਇੱਕ ਕਰਕੇ ਕੱਲਾ ਕੱਲਾ ਪਲੱਗ। ਮਿੱਟੀ ਤੋਂ ਵੀ ਬਚਣਾ ਆਪਾਂ ਫਿਰ। ਕੰਟਰੋਲ ਬਾਕਸ ਤਾਂ ਖਿੱਚ ਲਾ ਦੋਵੇਂ ਇੱਕ ਵਾਰੀ, ਪਤਾ ਲੱਗ ਜਾ ਕਿਤੇ ਉਹ ਦੂਰ ਲੱਗਾ ਵਾ, ਕਿਤੇ ਤਾਰ ਤਾਂ ਨਹੀਂ ਛੋਟੀ ਆਪਣੀ।
ਵਾਈਟ ਜੀ ਖਿੱਚ ਪਾ।
ਇਹ ਨਾ ਤਾਰ ਛੋਟੀ ਰਹਿ ਜੇ ਆਪਣੀ ਕਿਤੇ।
ਵਾਈਟ ਜੀ ਖਿੱਚ ਗੁਰਲਾਲ।
ਹਾਂ, ਚੱਲ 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 ਚੱਲ।
ਪੈਪ ਚੋਂ ਕੱਢ ਕੇ ਕੱਲੀ ਕੱਲੀ ਕਰ ਦੀ ਨਹੀਂ ਤਾਂ।
ਹਾਂ, ਇਹ ਤੇ ਪੈਪ ਤੋਂ ਕੱਢਣੀ ਪਊ ਆਪਾਂ ਨੂੰ। ਜਾ ਵੜੀ ਕੰਟਰੋਲ ਬਾਕਸ ਤੱਕ।
ਇੱਕ ਮਿੰਟ ਖੜ ਜਾ।
ਕਾਲੀ ਕਿੱਥੋਂ ਆਊਗੀ ਹੁਣ ਹੋਰ? ਕਾਲੀ ਜਿੱਡੀ ਹੈਗੀ ਓਡੀ ਰਹਿਣੀ ਆ।
ਲੈ ਖਿੱਚ।
ਪੈਪ ਲਾ ਦਈਏ ਕੇਰਾਂ।
ਖਿੱਚ ਓਏ, ਦੋਨੇ ਖਿੱਚ।
ਤੂੰ ਖਿੱਚੀ ਚੱਲ ਦੋਨੇ, ਤੇ ਫਿਰ ਬਾਹਰ ਕਾਹਤੋਂ ਪਈਆਂ, ਖਿੱਚੀ ਜਾਂਦਾ ਤਾਂ। ਬਸ ਤੂੰ ਕੰਟਰੋਲ ਬਾਕਸ ਤੱਕ ਵੇਖ ਜਾ ਵੜੀਆਂ। ਓਕੇ ਓਕੇ, ਚਲੋ ਆਪਾਂ ਹੁਣ ਆਪਾਂ ਨਾ ਜੋਧੇ ਇਹ ਪੈਪ ਨੂੰ ਐ ਬੰਨ੍ਹਦੇ ਕਿਤੇ, ਤੇ ਆਹ ਜਿਹੜੀ ਫੱਟੀ ਆਪਾਂ ਖੋਲ੍ਹੀ ਆ, ਮਿੱਟੀ ਨਾ ਜਾਵੇ, ਇਹਨੂੰ ਵੀ ਆਪਾਂ ਕੱਸਣਾ ਉਵੇਂ ਹੀ ਬਚਾ ਕੇ, ਚੰਗਾ?
ਲਾਉਣਾ ਹੀ ਲਾਉਣਾ।
ਕਿਉਂਕਿ ਇੱਥੋਂ ਦੀ ਮਿੱਟੀ ਪ੍ਰੈਸ਼ਰ ਨਾਲ ਵੜੀ ਜਾਂਦੀ ਅੰਦਰ ਮੁੜ ਕੇ। ਇੱਕ ਦੋ ਥਾਵਾਂ ਤੇ ਨਾ ਮਾੜੇ ਮਾੜੇ ਪੁਆਇੰਟ ਜੇ ਰਹਿ ਗਏ ਉਹਦੇ, ਉਹ ਇੰਨੀ ਮਿੱਟੀ ਤਾਂ ਕਦੇ ਗਈ ਨਹੀਂ, ਪਰ ਆਪਾਂ ਬੰਦ ਕਰਨਾ ਫੇਰ ਵੀ ਉਹ। ਇੱਕ ਤਾਰ ਇੱਧਰ ਕਰ ਲਈਏ, ਇੱਕ ਤਾਰਾਂ ਕੱਸ ਦੇ।
ਕੱਸ ਦੇ।
ਆਹ ਬੱਲੇ, ਠੀਕ ਆ। ਗਰਲਾਵਾ ਤੇ ਨਟ ਦੇ ਆਪਣੇ ਕਰਾਂ। ਲੈ ਬਈ, ਕਿਰਾਇਆ ਕਰ ਲਿਆ ਫਿੱਟ ਅੱਜ ਦੇ ਮਗਰ ਆਪਾਂ ਨੂੰ। ਉਹ ਰਿਸੀਵਰ ਵੀ ਉੱਚਾ ਰੱਖਣਾ ਪੈਣਾ, ਕੋਈ ਛਤਰੀ ਆਪਣੀ ਥੋੜ੍ਹੀ ਜ਼ਿਆਦਾ ਉੱਚੀ ਆ ਕੈਬਨ ਕਰਕੇ। ਕੋਈ ਗੱਲ ਨਹੀਂ, ਉਹ ਵੀ ਕਰ ਲੈਂਦੇ ਆਪਾਂ ਹੱਲ। ਜੋਧਾ, ਜਿਵੇਂ ਉਹ 3.5, 4 ਲੀਟਰ ਤੇਲ ਖਾਂਦਾ, ਤੇਰੇ ਹਿਸਾਬ ਨਾਲ ਇਹ ਕਿੰਨਾ ਖਾਊਗਾ? ਲੀਟਰ ਹੀ ਵੱਧ। ਜੇ ਲੀਟਰ 1.5 ਲੀਟਰ ਵੱਧ ਵੀ ਖਾ ਜੇ ਤਾਂ ਵੀ ਨਹੀਂ ਮਾੜਾ, ਫਿਰ ਤਾਂ ਆਪਾਂ ਇਹਦੇ ਤੇ ਕਿਰਾਏ ਤੇ ਵੀ ਲਾ ਸਕਦੇ ਲੋਕਾਂ ਦੇ, ਬੰਦਾ ਸੌਖਾ ਤਾਂ ਰਹੂ। ਨਹੀਂ ਐਵੇਂ ਜੇ ਦੁਪਹਿਰੇ ਚ ਜੀ ਕਰਦਾ ਕਿਰਾਇਆ ਲਾਉਣ ਨੂੰ ਕਦੇ? ਬਾਰ-ਬਾਰ ਉੱਡਦੀ ਆ ਵੇ, ਝਾਕਣ ਨੂੰ ਜੀ ਨਹੀਂ ਕਰਦਾ ਕਿਸੇ ਪਾਸੇ। ਉਹ ਵੇਖ ਕੋਈ ਲਾਈ ਜਾਂਦੇ ਵਿਚਾਰੇ, ਗਰਮੀ ਇੰਨੀ ਆ ਵੀ ਉਹ ਰੋਕੀ ਖੜੇ ਆ ਟਰੈਕਟਰ ਛਾਵੇਂ। ਇਹ ਆਹ ਸਾਹਮਣੇ, ਪਰ ਉਹ ਉਹਨਾਂ ਦਾ ਰੁਕਿਆ, ਆਪਣਾ ਚੱਲੂਗਾ। ਹਾਂ ਵੀ, ਤਿੰਨੇ ਤਾਰਾਂ ਤੂੰ ਕੱਸ ਤੀਆਂ ਕਰ ਲਾ।
ਕੱਸ ਤੀਆਂ ਹੀ ਕੱਸ।
ਓਕੇ ਕੰਮ ਹੈ।
ਫਿੱਟ ਆ ਕੰਮ ਬਸ।
ਲੈ ਫਿਰ ਚਾਹ ਚੂ ਪੀ ਕੇ ਗੇੜਾ ਪਾਈਏ।
ਮੈਂ ਚਲਾਉਣਾ ਵੀ ਬਸ।
ਤੂੰ ਚਲਾ ਲਈਂ, ਤੂੰ ਵੀ ਚਾ ਲਾ ਲਈਂ। ਪਹਿਲਾਂ ਇੱਕ ਮਿੰਟ ਸੈੱਟ ਤਾਂ ਕਰ ਲਈਏ ਨਾ ਲੈਵਲ ਦਾ ਵੀ ਕਿੱਥੇ ਕੁ ਰੱਖਣਾ ਕਿਰਾਇਆ।
ਤੁਹਾਡਾ ਚਾਰਜਰ ਚੂਰਜਰ।
ਹਾਂ, ਚਾਰਜਰ ਲਾਉਣੇ ਆਪਾਂ।
ਫਿੱਟ ਕਰ ਦਈਏ ਕੰਮ।
ਕਰਦੇ ਕਰਦੇ ਆ ਨਾ, ਇਹ ਤੇ ਟੇਪ ਲਪੇਟ ਦੇ ਮਾੜਾ ਰੈਲਾ ਤੇ ਇਹ ਬਾਕਸ ਆਪਾਂ ਕੱਸਦਾ ਇੱਕ, ਇਹਦੇ ਵਿੱਚ ਆਪਾਂ ਫੋਨ ਪਾ ਦਿਆ ਕਰਨਾ ਹੈ, ਇੱਥੇ ਆਪਾਂ ਚਾਰਜ ਲਾ ਦੇਣਾ ਹੈ, ਉੱਥੇ ਆਪਾਂ ਗਾਣੇ ਲਾ ਲੈਣੇ ਆ ਤੇ ਉੱਤੋਂ ਆਪਾਂ ਏਸੀ ਛੱਡ ਲੈਣਾ ਤੇ ਆਪਾਂ ਕਿਸੇ ਦੀ ਸੁਣਨੀ ਹੀ ਨਹੀਂ।
ਨਜ਼ਾਰਾ ਵੱਧ ਜੂਗਾ ਕਹਿੰਦੇ।
ਸੁਣਨੀ ਨਹੀਂ ਕਿਸੇ ਦੀ, ਜੋ ਮਰਜ਼ੀ ਰੌਲਾ ਪਾਓ। ਸਰੀ ਤੋਂ ਕਹਿੰਦੇ ਨੋਟ ਚੱਕਣੇ, ਉਹ ਆਹ ਸੱਪ ਹੁੰਦੇ ਆ, ਆਹ ਪਈਆਂ ਉਹਨਾਂ ਦੀਆਂ ਕੁੰਜਾਂ। ਇੱਥੇ ਕਿਤੇ ਸੱਪ ਹੋਣੀ ਫਿਰਦੇ ਹੋਣੇ ਆ, ਗਰਮੀ ਆ ਵਿਚਾਰੇ। ਗਰਲਾ ਬਾਈ, ਬਹੁਤ ਗੁਣਕਾਰੀ ਚੀਜ਼ਾਂ ਦੇ।
ਤੂੰ ਨਾ ਹੁਣ ਚਾਹ ਪੀ ਕੇ ਜਾਈਂ ਤੇ ਮਿਸਤਰੀ ਲੈ ਕੇ ਆ ਤੇ ਇਹਦੀ ਲਿਫਟ ਵੇਖੀਏ ਥੱਲੇ ਕਿਉਂ ਨਹੀਂ ਜਾਂਦੀ, ਠੀਕ ਹੈ? ਤੇ ਮੈਂ ਕਰਦਾ ਇੱਧਰ ਕੰਮ ਸ਼ੁਰੂ, ਤੇ ਜੋਧਾ ਮੁੜ ਕੇ ਉਹਨਾਂ 'ਚ 10 ਮਿੰਟ ਰੈਸਟ ਕਰ ਲੂਗਾ। ਮੈਂ ਉਹ ਮੋਟਾ ਮੋਟਾ ਕਰ ਦੂ ਕੇ ਨਾ।
ਪੇਚਕਸ ਅੰਦਰ ਪਿਆ ਕੋਈ ਓਏ?
ਪੇਚਕਸ ਇੱਕ ਹੈਗਾ ਆਪਣੇ ਕੋਲੇ। ਇੱਕ ਹੋਰ ਜ਼ਰੂਰੀ ਗੱਲ ਆ ਬਈ, ਆਹ ਜਿਹੜੇ ਆਪਾਂ ਟਰੈਕਟਰ ਦੇ ਮਗਰਾਟ ਲੱਗੇ ਆ ਨਾ ਆਪਣੇ, ਜਿਹੜੇ ਤਾਂ ਹੌਲੈਂਡ ਦੇ ਆਉਂਦੇ ਆ ਇਹੋ ਜਿਹੇ, ਉਹ ਆਉਂਦੇ ਆ 35,000 ਰੁਪਈਏ ਦੇ। ਆਪਾਂ ਲਾਏ ਆ ਮਹਿੰਦਰਾ ਤੋਂ ਲੈ ਕੇ, ਕਿਉਂਕਿ ਜਿਹੜੇ ਇਹਦੇ ਟਾਇਰਾਂ ਦਾ ਸਾਈਜ਼ ਆ 12 4 24, ਤੇ ਮਹਿੰਦਰਾ ਦਾ ਵੀ ਇੱਕ ਟਰੈਕਟਰ ਆਉਂਦਾ ਜਿਹਦਾ ਸਾਈਜ਼ ਇਹੀ ਆ, ਸੇਮ ਹੀ ਆ। ਪਰ ਆਪਾਂ ਜਿਹੜੀ ਫਿਟਿੰਗ ਕੀਤੀ ਇਹਦੀ, ਇੱਧਰੋਂ ਦਿਖਾਉਣਾ। ਆਪਾਂ ਇਹਦੀ ਫਿਟਿੰਗ ਆਹ ਇੱਕ ਪਲੇਟ ਥੱਲੜੀ ਨਵੀਂ ਲੈ ਕੇ ਆਪਾਂ ਆਪਦੇ ਇਹਦੇ ਨਾਲ ਕੱਸਤੀ, ਇੱਥੇ ਤਿੰਨ ਨਟ ਸੀਗੇ, ਇਹਦੇ ਨਾਲ ਕੱਸ ਕੇ ਆਹ ਸਿਸਟਮ ਸਾਰਾ ਆਪਾਂ ਨੂੰ ਇਹਦਾ ਜੁੜਿਆ ਹੀ ਮਿਲਿਆ ਸਾਰਾ ਇਕੱਠਾ ਹੀ। ਇਹ ਆਪਾਂ ਬਸ ਇੱਥੇ ਨਟ ਕੱਸਤੇ ਸੀ, ਕੁਛ ਨਹੀਂ ਕੀਤਾਗਾ। ਤੇ ਵਧੀਆ ਸੋਹਣੀ ਫਿਟਿੰਗ ਆਈ ਹੈ। ਜਿਹੜਾ ਸੌ ਦੀ ਆਪਣੇ ਇੱਕ ਹੈਗਾ ਟਰੈਕਟਰ 5620, ਜਿਹੜੇ ਉਹਦੇ ਨਾਲ ਆਇਆ ਨਾ, ਉਹਦੇ ਵਾਈਬ੍ਰੇਸ਼ਨ ਬਹੁਤ ਕਰਦੇ ਆ, ਪਰ ਇਹਦਾ ਜਿਹੜਾ ਮਟੀਰੀਅਲ ਹੈ ਨਾ, ਬਹੁਤ ਹੈਵੀ ਲਾਇਆ ਵਾ, ਪੂਰਾ ਵਾਈਬ੍ਰੇਸ਼ਨ ਨਹੀਂ ਕਰਦੇ, ਬਹੁਤ ਵਧੀਆ, ਪੂਰੇ ਕਾਮਯਾਬ ਆ। ਮਿਲ ਗਈ ਚਾਬੀ? ਲੈ ਵੀ ਇੱਕ ਨਟ ਨਹੀਂ ਖੁੱਲਦਾ, 18 ਨੰਬਰ ਚਾਬੀ। ਹਾਂ, ਰੈਂਚ ਵਧੀਆ। ਆ ਜਾ, ਚਾਹ ਪੀ ਲਾ ਪਹਿਲਾਂ ਕਰਾਂ। ਚਾਹ ਤਾਂ ਘਰੇ ਤਾਂ ਪੀਈਏ ਨਾ, ਕਹਿਣਗੇ ਥੋੜੀ ਆ, ਇੱਥੇ ਸਵਾਦ ਆਉਂਦਾ ਚਾਹ ਪੀਣ ਦਾ ਨਾ, ਨਜ਼ਾਰਾ ਆ। ਹਾਂ, ਤੇ ਕਰਤੀ ਆ ਤਿਆਰੀ, ਕੰਟਰੋਲ ਬਾਕਸ ਵੀ ਓਕੇ ਆ ਤੇ ਪਿੱਛੇ ਆਪਣਾ ਕਿਰਾਇਆ ਵੀ ਓਕੇ ਆ ਜਮਾਂ। ਤੇ ਟਾਈਮ ਹੋ ਗਿਆ 12:30 ਦਾ। ਹੁਣ ਵੇਖਦੇ ਆ ਵੀ ਕਿੰਨਾ ਤੇਲ ਖਾਂਦਾ ਘੰਟੇ ਦਾ, ਕੀ ਹਿਸਾਬ ਦਾ ਵਾ, ਕਰਦੇ ਆ ਚੈੱਕ।
12:30 ਵਜੇ ਆਪਾਂ ਚਲਾਇਆ ਸੀ ਕਿਰਾਇਆ ਤੇ 3 ਵੱਜ ਗਏ ਆ। ਪੂਰੀ ਗਰਮੀ ਆ, ਪਰ ਕੋਈ ਪਤਾ ਨਹੀਂ ਲੱਗਦਾ, ਐਨ ਠੀਕ ਹੈ, ਆਨੰਦ ਦਾ ਪੂਰਾ ਨਜ਼ਾਰਾ ਹੈ। ਐ ਜੀ ਕਰਦਾ ਵੀ ਕੋਈ ਸਮੱਸਿਆ ਹੀ ਨਹੀਂ, ਚਲਾਈ ਚੱਲੋ ਜਿੰਨਾ ਮਰਜ਼ੀ। ਲੈ ਵੀ ਡਰਾਈਵਰ ਬਦਲ ਗਿਆ, ਹੁਣ ਆ ਗਿਆ ਜੋਧਾ ਸਿਉਂ। ਇਹ ਕਹਿੰਦਾ ਬਾਈ ਹੋ ਜਾ ਪਾਸੇ, ਤੂੰ ਲੈ ਸਾਹ ਤੇ ਮੈਂ ਕੱਢਦਾ ਵੱਟ। ਹੁਣ ਵੇਹਣੇ ਵੱਟ ਕੱਢਦਾ ਕਿ ਨਹੀਂ ਕੱਢਦਾ, ਪਤਾ ਨਹੀਂ ਹਜੇ। ਘੇਰਾ ਆਪਣਾ ਹੈਗਾ 10 ਕਿੱਲਿਆਂ ਦਾ ਤੇ ਵੇਹਣੇ ਆ ਅੱਜ ਦੀ ਰਾਤ ਵੀ ਲੱਗਦੀ ਹੈ ਕਿ ਕੀ ਬਣਦਾ, ਕਿੰਨੇ ਘੰਟੇ ਲੱਗਣਗੇ। ਨਿਬੇੜ ਕੇ ਜਾਣਾ ਆਪਾਂ ਅੱਜ। ਹਜੇ ਤਾਂ ਆਪਾਂ ਉਧਰੋਂ ਮਿੱਟੀ ਚੱਕੀ ਹੈ ਤੇ ਉਧਰ ਮਿੱਟੀ ਸਿੱਟੀ ਹੈ ਤੇ ਉਹੀ ਸੈੱਟ ਕਰੀ ਜਾਂਦੇ ਆ ਤੇ ਬਾਕੀ ਦੇਖਦੇ ਆ, ਕੋਈ ਗੱਲ ਨਹੀਂ। ਜਿੱਧਰੋਂ ਮਿੱਟੀ ਚੱਕੀ ਸੀ, ਵਾਹਣ ਥੋੜਾ ਜਿਹਾ ਨੀਵਾਂ ਹੋ ਗਿਆ। ਹੁਣ ਫਿਰ ਆਪਾਂ ਦੋਵੇਂ ਟਰੈਕਟਰ ਲਾਏ ਆ, ਨਵਾਂ ਡਰਾਈਵਰ ਬਹਾਇਆ ਇੱਕ, ਕਿਤੇ ਕਿਰਾਇਆ ਭਰ ਲੈਂਦਾ ਤੇ ਕਿਤੇ ਛੱਡਦਾ। ਇਹਨੂੰ ਵੀ ਦੇਖਦੇ ਆ ਇਹ ਕੀ ਕਰਦਾ ਹੈ। ਤੇ ਉਧਰ ਆਪਣਾ ਆਹ ਵੀ ਚੱਲੀ ਜਾਂਦਾ। ਸੂਈ ਦੇ ਹਿਸਾਬ ਨਾਲ ਤਾਂ ਦੇਖਿਆ ਤੇਲ ਬਹੁਤ ਥੋੜਾ, ਬਾਕੀ ਪੱਤੀ ਇਹਦੀ ਘਰੇ ਬਣਾਈ ਵੀ ਹੈ, ਮਿਣਾਂਗੇ ਤੇਲ ਕੱਲ੍ਹ ਨੂੰ। ਕੋਈ ਕੰਮ ਹਜੇ ਇੱਥੇ ਘੇਰਾ ਵੱਡਾ, ਇਹ ਲੱਗੂ ਕੱਲ੍ਹ ਦੀ ਦਿਹਾੜੀ ਸਾਰੀ ਹਜੇ, ਫੇਰ ਸੈੱਟ ਹੋਊਗਾ ਜਾ ਕੇ। ਕਿਉਂਕਿ ਚੱਕਣ ਵਾਲੇ ਨੇ 100 ਟਰਾਲੀ ਚੁਕਾਤੀ, ਕਹਿੰਦਾ ਸਾਡਾ ਰੋਜ਼ ਦਾ ਕੰਮ ਆ, ਸਾਨੂੰ ਬਾਈ ਜੀ ਪੂਰਾ ਹੀ ਪਤਾ ਹੈ। ਪਰ ਹੁਣ ਪਤਾ ਲੱਗਾ ਵੀ ਉਹਨੂੰ ਪੂਰਾ ਨਹੀਂ ਪਤਾ ਸੀਗਾ, ਉਹਨੂੰ ਘੱਟ ਹੀ ਪਤਾ ਸੀਗਾ, ਥੋੜੀ ਜਿਹੀ ਮਿੱਟੀ ਵੱਧ ਚੁੱਕ ਗਿਆ। ਚਲੋ ਕੋਈ ਗੱਲ ਨਹੀਂ, ਇੰਨਾ ਕੁ ਤਾਂ ਫਰਕ ਪੈ ਹੀ ਜਾਂਦਾ ਹੈ। ਉਹ ਐਸ ਬੰਦੇ ਦਾ ਡਰ ਆ ਵੀ ਲਾਉਂਦਾ ਮਿੱਟੀ ਸਿਰੇ ਕਿ ਰਾਹ 'ਚ ਮੁੜ ਮੁੜ ਆਉਂਦਾ। ਇਹ ਕਹਿੰਦਾ ਵੀ ਮੈਨੂੰ ਵੀ ਚਾਅ ਟਰੈਕਟਰ ਚਲਾਉਣ ਦਾ, ਮਿੱਟੀ ਪਵਾਉਣ ਦਾ ਵੀ ਨਾਲ, ਤੇ ਪਵਾਈ ਜਾਂਦਾ ਹੈ।
ਥੋੜੀ ਪੀਣਾ। ਲੈ ਵੀ ਨਿਚੋੜ ਕੱਢ ਲਿਆ ਆਪਾਂ।
ਖੜਿਆ ਨਾ ਅੰਦਰ ਫੇਰ
2-3 ਦਿਨ ਹੋ ਗਏ ਉਹਨੂੰ ਕਿਰਾਏ ਤੇ ਚੱਲਦੇ ਨੂੰ ਤੇ ਐਵਰੇਜ ਆ ਵੀ 5.25, 5.5 ਲੀਟਰ ਘੰਟੇ ਦਾ ਖਾਂਦਾ ਹੈ। ਜੇ ਥੋੜਾ ਜਿਹਾ ਹੋਰ ਆਰਾਮਦਾਈ ਨਾਲ ਵੀ ਚਲਾ ਲਈਏ ਤਾਂ 5 ਲੀਟਰ ਨਾਲ ਵਧੀਆ ਕਿਰਾਇਆ ਲਾ ਆਉਂਦਾ, ਕਿਉਂਕਿ ਜਿੱਥੋਂ ਦੀ ਇਹ ਲੰਘ ਜਾਂਦਾ ਕੇਰਾ ਫਰਾਏ ਤਾਂ ਨਹੀਂਗਾ ਵੀ ਲੈਫਟ ਚੁੱਕ ਕੇ ਲੰਘਾਉਣਾ ਪੈਂਦਾ। ਟਾਇਰ ਟੂਰ ਕਿਰਾਏ ਦੇ ਪਤਾ ਨਹੀਂ ਕਿੱਧਰ ਤਾਂ ਚੜ੍ਹ ਚੁੜ ਜਾਂਦੇ ਆ ਤੇ ਮਿੱਟੀ ਖਿੱਚੀ ਤੁਰਿਆ ਜਾਂਦਾ। ਸਹੀ ਹੈਗਾ।